ਅਨਮਿਊਟ ਉੱਤੇ ਜੁੜੇ ਹੋ ਤੁਸੀਂ, ਤਾਂ ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਕਾਕਾ ਸਿੰਘ ਕੋਟੜਾ ਖਨੌਰੀ ਬਾਰਡਰ ਤੋਂ। ਗੱਲਬਾਤ ਕਰਦੇ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜੋ ਕਿਸਾਨ ਮਹਾਪੰਚਾਇਤ ਸੀ ਮੋਗਾ ਦੇ ਵਿੱਚ, ਗੱਲਬਾਤ ਸਾਹਮਣੇ ਆਈ ਹੈ ਕਿ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਵਫਦ ਜਿਹੜਾ ਹੈ ਉਹ ਗੱਲਬਾਤ ਕਰਨ ਲਈ ਖਨੌਰੀ ਬਾਰਡਰ ਪਹੁੰਚ ਰਿਹਾ ਹੈ। ਤਾਂ ਕਾਕਾ ਸਿੰਘ ਕੋਟੜਾ ਜੀ, ਕੀ ਗੱਲਬਾਤ ਹੋਵੇਗੀ, ਜਦ ਕਿ ਉਹ ਤਾਂ ਤੁਹਾਡੇ ਤੇ ਪਹਿਲਾਂ ਐਲੀਗੇਸ਼ਨ ਲਾ ਚੁੱਕੇ ਸੀਗੇ ਉਹਨਾਂ ਦੇ ਜਿਹੜੇ ਲੀਡਰ ਨੇ ਰਾਕੇਸ਼ ਟਿਕੈਤ ਜੀ, ਕਿ ਇਹ ਮੋਰਚਾ ਜਿਹੜਾ ਹੈ ਭਾਜਪਾ ਦੀ ਸ਼ਹਿ ਦੇ ਉੱਤੇ ਚੱਲ ਰਿਹਾ ਹੈ। ਤਾਂ ਜਦੋਂ ਉਹ ਇੱਥੇ ਆਉਣਗੇ ਤਾਂ ਇਹ ਸਵਾਲ ਕੀਤਾ ਜਾਊਗਾ ਕਿ ਇਹ ਇਸ ਜਿਹੜਾ ਭਾਜਪਾ ਦੀ ਹਮਾਇਤ ਨਾਲ ਜੇਕਰ ਇਹ ਮੋਰਚਾ ਚੱਲਦਾ ਹੈ ਤਾਂ ਫਿਰ ਇੱਥੇ ਕੀ ਲੈਣ ਆਏ?
ਵੇਖੋ, ਇਹ ਸਵਾਲ ਮੇਰਾ ਨਹੀਂ, ਮੈਨੂੰ ਲੱਗਦਾ ਵਧੀਆ ਇਹੀ ਤੁਸੀਂ ਟਿਕੈਤ ਸਾਹਿਬ ਤੋਂ ਪੁੱਛੋ ਤਾਂ ਤੁਹਾਨੂੰ ਵਧੀਆ ਜਵਾਬ ਦਊ। ਇਹ ਸਵਾਲ ਉਹਨਾਂ ਤੋਂ ਪੁੱਛ ਲਓ। ਤਾਂ ਮੈਨੂੰ ਲੱਗਦਾ ਵੀ ਜਦੋਂ ਮੇਰੇ ਤਾਂ ਘਰੇ ਆਊਗਾ, ਮੈਂ ਜੀ ਆਇਆਂ ਹੀ ਕਹੂੰਗਾ। ਜੋ ਵੀ ਇੱਥੇ ਆਊਗਾ, ਸਾਰਾ ਕੁਛ ਆਊਗਾ। ਇਹ ਸਵਾਲ ਤੁਹਾਡੇ ਲਈ ਜ਼ਰੂਰ ਬਣਦਾ ਉਹਦੇ ਲਈ ਬਈ।
ਮਤਭੇਦ ਬਹੁਤ ਨੇ ਕਾਕਾ ਕੋਟੜਾ ਜੀ, ਬਹੁਤ ਜ਼ਿਆਦਾ ਮਤਭੇਦ ਨੇ। ਮੰਗਾਂ ਇੱਕ ਨੇ, ਮੰਗਾਂ ਇੱਕ ਹੋਣ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਮਤਭੇਦ ਨੇ। ਤਾਂ ਫਿਰ ਏਕਤਾ ਦੀ ਜਿਹੜੀ ਗੱਲ ਚਲਾਈ ਹੈ ਸੰਯੁਕਤ ਕਿਸਾਨ ਮੋਰਚੇ ਨੇ, ਉਹ ਕਿੱਦਾਂ ਨੇਪਰੇ ਚੜੂਗੀ? ਹੁਣ ਤੱਕ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਬਿਆਨ ਆਏ ਨੇ। ਰਮਿੰਦਰ ਪਟਿਆਲਾ ਕੋਈ ਹੋਰ ਬਿਆਨ ਦਿੰਦਾ, ਰਾਕੇਸ਼ ਟਿਕੈਤ ਕੋਈ ਹੋਰ ਬਿਆਨ ਦਿੰਦਾ, ਤਾਂ ਫਿਰ ਏਕਤਾ ਕਿੱਦਾਂ ਸੰਭਵ ਹੈ? ਕੀ ਸਿਰਫ ਜਿਹੜਾ ਵਫਦ ਆ ਰਿਹਾ ਹੈ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਚਾਲ ਪੁੱਛਣ ਲਈ ਆ ਰਿਹਾ? ਗੱਲਬਾਤ ਇੱਕ ਬਹਾਨਾ ਬਣਾਈ ਜਾ ਰਹੀ ਹੈ?
ਨਹੀਂ, ਜਿਹੜਾ ਏਕਤਾ ਸ਼ਬਦ ਹੈ, ਏਕਤਾ ਸ਼ਬਦ ਦੇ ਬਹੁਤ ਮਾਇਨੇ ਨਿਕਲਦੇ ਆ। ਪਹਿਲਾਂ ਤਾਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਬਣੀ, ਏਕਤਾ ਦਾ ਸ਼ਬਦ ਸੀਗਾ ਵੀ ਸਾਰਿਆਂ ਨੂੰ ਇੱਕ ਇਕੱਠੇ ਕਰਕੇ ਏਕਤਾ 'ਚ ਪਰੋ ਕੇ ਇੱਕ ਜਥੇਬੰਦੀ ਬਣੇ, ਪਰ ਏਕਤਾ 'ਚੋਂ ਅਨੇਕਾਂ ਹੀ ਏਕਤਾ ਹੋ ਗਈਆਂ। ਸ਼ਬਦ ਤਾਂ ਏਕਤਾ ਸੀ ਨਾ, ਸ਼ਬਦ ਹੀ ਏਕਤਾ ਹੈ। ਜਦੋਂ ਬੈਠਾਂਗੇ ਪਤਾ ਲੱਗ ਜੂਗਾ।
ਤਾਂ ਕੀ ਗੱਲਬਾਤ ਹੋਵੇਗੀ ਕੱਲ ਨੂੰ? ਕੋਈ ਤੁਹਾਡੇ ਵੱਲੋਂ ਕੋਈ ਮੈਂਬਰ ਨਿਯੁਕਤ ਕੀਤੇ ਗਏ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰਾਂ ਦੇ ਨਾਲ ਜਿਹੜਾ ਵਫਦ ਆ ਰਿਹਾ ਉਹਦੇ ਨਾਲ ਗੱਲਬਾਤ ਕਰਨਗੇ?
ਨਹੀਂ, ਸਾਡੇ ਵੱਲੋਂ ਤਾਂ ਦੇਖੋ ਇਹ ਹੈ, ਸਾਫ਼ ਹੈ, 13 ਫਰਵਰੀ ਤੋਂ ਮੋਰਚਾ ਲਗਾਤਾਰ ਚੱਲ ਰਿਹਾ। ਮੋਰਚੇ ਦੇ ਵਿੱਚ ਜੋ ਵੀ ਆਉਂਦਾ ਜੀ ਆਇਆਂ ਕਹਿੰਦੇ ਆ। ਇੱਥੇ ਅਨੇਕਾਂ ਮੰਤਰੀ ਆ ਗਏ, ਸਿਆਸੀ ਪਾਰਟੀਆਂ ਦੇ ਲੋਕ ਆ ਗਏ, MP ਆ ਗਏ, MLA ਆ ਗਏ, ਸੰਤ ਮਹਾਂਪੁਰਸ਼ ਆ ਗਏ, ਸਰਪੰਚ ਆ ਗਏ। ਜੋ ਵੀ ਆਉਂਦਾ ਮੋਰਚੇ ਦੇ ਵਿੱਚ ਜੀ ਐਂ, ਕੋਈ ਵੱਖਰਾ ਨਹੀਂ ਕਿਸੇ ਨੂੰ ਐਂ ਦੇਖਦੇ ਬਈ ਆਹ ਬਹੁਤ ਵੱਡਾ ਤੇ ਆਹ ਬਹੁਤ ਛੋਟਾ ਹੈ। ਜੋ ਵੀ ਮੋਰਚੇ 'ਚ ਆਉਂਦਾ ਸਾਰਿਆਂ ਲਈ, ਸਾਡੇ ਲਈ ਇਹ ਬਣਦਾ ਹੈ ਕਿ ਮੋਰਚੇ 'ਚ ਆਇਆ ਕੋਈ ਵੀ ਆਇਆ, ਇਕੱਲਾ ਵਿਦੇਸ਼ ਨਹੀਂ, ਉਹਨੂੰ ਐਂ ਵੱਡਾ ਬਣਾ ਕੇ ਦਿਖਾ ਕੇ ਉਹ ਕਿ ਵੀ ਇਹਦਾ ਕੋਈ ਅੱਡ ਮੇਚ ਹੈ ਤਾਂ ਲੋਕਾਂ ਲਈ ਕੋਈ ਅੱਡ ਹੈ। ਜੋ ਸਟੇਜ ਆਪਣੀ ਸਾਂਝੀ ਸਾਰਿਆਂ ਦੀ ਸਾਂਝੀ ਦਿੰਦੀ ਹੈ, ਜੋ ਉੱਥੇ ਬਣਦਾ ਉਹੀ ਹੱਲ ਹੋਣਾ। ਮੈਂ ਕਹਿੰਦਾ ਵੀ ਦੇਰ ਆਏ ਦਰੁਸਤ, ਹਜੇ ਏਕਤਾ ਦਾ ਸ਼ਬਦ ਤਾਂ ਹੈਗਾ, ਪਰ ਦੇਰ ਆਏ ਦਰੁਸਤ ਆਏ। ਚਲੋ ਮੋਰਚੇ 'ਚ ਆਏ, ਆਪਾਂ ਇਹੀ ਤਾਂ ਮੰਗ ਕਰਦੇ ਆ ਰਹੇ ਹਾਂ। ਲੋਕਾਂ ਨੂੰ ਵੀ ਬੇਨਤੀ ਇਹ ਕਰਦੇ ਵੀ ਆਓ, ਠੀਕ ਹੈ, ਇਕੱਠੇ।
ਮਿਲਣ ਦਿੱਤਾ ਜਾਊਗਾ ਜਗਜੀਤ ਸਿੰਘ ਡੱਲੇਵਾਲ ਨੂੰ? ਕੱਲ ਤੁਸੀਂ ਤਾਂ ਪਹਿਲਾਂ ਹੀ ਰੋਕ ਲਾਤੀ ਹੈ ਕਿ ਉਹਨਾਂ ਨੂੰ ਮਿਲ ਨਹੀਂ ਸਕਦਾ ਕੋਈ, ਉਹਨਾਂ ਦੀ ਖਰਾਬ ਸਿਹਤ ਦਾ ਹਵਾਲਾ ਦਿੱਤਾ ਜਾ ਰਿਹਾ ਹੈ, ਤਾਂ ਫਿਰ ਮੁਲਾਕਾਤ ਕਰਨ ਦੀ ਉਹ ਤਾਂ ਕੋਸ਼ਿਸ਼ ਕਰਨਗੇ ਜਿਹੜੇ ਆਗੂ ਹੋਣਗੇ, ਤਾਂ ਮਿਲਣ ਦਿੱਤਾ ਜਾਵੇਗਾ ਉਹਨਾਂ ਨੂੰ?
ਨਹੀਂ, ਵੇਖ ਕੇ ਜਿਹੜੀ ਡੱਲੇਵਾਲ ਸਾਹਿਬ ਦੀ ਗੱਲ ਹੈ, ਉਹ ਤਾਂ ਚਲੋ ਅੱਜ ਇਹਨਾਂ ਦੀ ਮੋਗੇ ਵਿਉਂਤਬੰਦੀ ਬਣੀ ਹੈ, ਇਹਨਾਂ ਦੀ ਮੀਟਿੰਗ ਹੋਈ ਹੋਣੀ ਹੈ। ਡੱਲੇਵਾਲ ਸਾਹਿਬ ਨੇ ਤਾਂ ਮੈਨੂੰ ਕੱਲ੍ਹ ਹੀ ਬੁਲਾ ਲਿਆ ਸੀਗਾ। ਕੱਲ੍ਹ ਸੁਬਾਹ ਬੁਲਾ ਕੇ ਕਹਿਤਾ ਸੀਗਾ ਵੀ ਕੋਈ ਵੀ ਬੰਦਾ ਯਾਰ ਮੈਨੂੰ ਮਿਲਣ ਨਾ ਦਿਓ। ਸਮਾਂ ਥੋੜ੍ਹਾ ਜਿਹਾ ਰੁੱਖਾ ਹੋ ਕੇ ਮੈਨੂੰ ਕਿਹਾ ਸੀ ਵੀ ਯਾਰ ਤੁਸੀਂ ਕਾਹਦੇ ਵਾਸਤੇ ਬੈਠੇ ਹੋ, ਤੁਸੀਂ ਹਰੇਕ ਨੂੰ 10-10 ਸਮੇਤ ਪਰਿਵਾਰ ਨੂੰ ਕਹਿਤਾ ਉਹਨੇ ਆਪਦੇ ਨੂੰ ਕਿ ਮੈਨੂੰ ਪਰਿਵਾਰ ਨੂੰ ਵੀ ਯਾਰ ਨਾ ਮਿਲਣ ਦਿਓ। ਤਾਂ ਜਦੋਂ ਇੱਕ ਬੰਦਾ ਆਉਂਦਾ ਨਾਲ ਉਹਦੇ 10 ਰਿਸ਼ਤੇਦਾਰ ਆਉਂਦੇ, ਫਿਰ ਜਦੋਂ ਨਹੀਂ ਮਿਲਾਉਂਦੇ ਤਾਂ ਸਾਰੇ ਮੈਨੂੰ ਉਹਨੇ 24 ਵਾਲਾ, 4 ਵਾਲਾ, 4 ਵਾਲਾ ਤੇ 6 ਵਾਲਾ 2 ਦਿਨ ਨੋਟ ਕਰਵਾਏ ਵੀ 2 ਦਿਨਾਂ ਨਾਲ ਮੈਨੂੰ ਤਕਲੀਫ ਕਿੰਨੀ ਆਈ। ਤੋ ਚਲੋ ਮੈਂ ਕਿਹਾ ਵੀ ਡੱਲੇਵਾਲ ਸਾਹਿਬ ਤੁਸੀਂ ਤਾਂ ਮੰਨ ਹੀ ਨਹੀਂ ਰਹੇ, ਜਦੋਂ ਮੈਂ ਤੁਹਾਨੂੰ ਰੋਜ਼ ਆਉਂਦਾ ਤੁਸੀਂ ਕਹਿੰਦੇ ਵੀ ਠੀਕ ਹੈ, ਇਹਦਾ ਮਤਲਬ ਤੂੰ ਨੋਟ ਕਰਵਾਇਆ ਤੇ 2 ਦਿਨ ਬਹੁਤ ਔਖਾ ਸੀ, ਹੋ ਸਕਦਾ ਅੱਜ ਵੀ ਔਖਾ ਹੋਵੇ। ਉਹਨੇ ਕਿਹਾ ਵੀ ਬਿਹਤਰ ਇਹ ਹੈਗਾ ਤੁਸੀਂ ਬੰਦ ਕਰੋ ਮਿਲਣਾ, ਬਾਹਰ ਕਰੋ। ਇਸ ਲਈ ਤਾਂ ਮੈਂ ਮਾਫੀ ਚਾਹੁੰਦਾ, ਕੋਈ ਇਹਨੂੰ ਕੱਲ੍ਹ ਨੂੰ ਇਸ ਗੱਲ ਨਾਲ ਜੋੜੇ ਕਿ ਅਸੀਂ ਆਏ ਬਈ ਡੱਲੇ ਸਾਹਿਬ ਨੂੰ ਮਿਲਣ ਨਹੀਂ ਦਿੱਤਾ ਜਾਂ ਡੱਲੇਵਾਲ ਸਾਹਿਬ ਨੂੰ ਕਮੇਟੀ ਨੇ ਨਹੀਂ ਮਿਲਣ ਦਿੱਤਾ। ਉਹ ਤਾਂ ਅਸੀਂ ਪਹਿਲਾਂ ਕੱਲ੍ਹ ਦੀ ਅਪੀਲ ਕਰਿਆ। ਅੱਜ ਮੰਨ ਲਓ ਵਿਦਿਆਰਥੀਆਂ ਦੀ ਯੂਨੀਅਨ ਆਈ ਹੈ, ਉਹਨਾਂ ਦਾ ਆਗੂ ਆਇਆ, ਉਹ ਇੱਛਾ ਸੀ ਉਹਨਾਂ ਦੀ। ਕੱਲ੍ਹ ਆਪਣੇ ਉੱਤਰ ਪ੍ਰਦੇਸ਼ ਤੋਂ MP ਆਏ ਨੇ, ਉਹਨਾਂ ਦੀ ਇੱਛਾ ਸੀਗੀ। ਕਰਨਾਟਕਾ ਤੋਂ ਅੱਜ ਆਏ ਨੇ, ਰਾਤ ਇੱਥੇ ਆਏ ਮੋਰਚੇ 'ਚ, ਅੱਜ MLA ਆਏ। ਉਹਨਾਂ ਨੇ ਆਪਦੇ ਥਾਣਿਆਂ ਮੂਹਰੇ ਜਾ ਕੇ ਪੁਤਲੇ ਵੀ ਫੂਕੇ ਆ, ਭੁੱਖ ਹੜਤਾਲ 'ਤੇ ਹੀ ਬੈਠਾ। ਉਹਨਾਂ ਲੋਕਾਂ ਦੀ ਇੱਛਾ ਸੀ ਵੀ ਡੱਲੇਵਾਲ ਸਾਹਿਬ ਨੂੰ ਮਿਲਿਆ ਜਾਵੇ, ਪਰ ਅਸੀਂ ਕਿਹਾ ਵੀ ਇਹ ਮਜਬੂਰੀ ਹੈ ਸਾਡੀ, ਮਜਬੂਰੀ ਦੇ ਕਾਰਨ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਉਹਨਾਂ ਨੇ ਮੰਨ ਲਈ ਵੀ ਠੀਕ ਹੈ, 45 ਦਿਨ ਹੋ ਗਏ, ਸਿਹਤ ਕੀ ਹੈ ਜ਼ਿਆਦਾ। ਇਹ ਮੈਂ ਅਪੀਲ ਵੀ ਕਰਦਾ ਕੱਲ੍ਹ ਨੂੰ ਇਹਨੂੰ ਇਸ਼ੂ ਨਾ ਬਣਾਇਆ ਜਾਵੇ। ਬੇਨਤੀ ਹੈ, ਬੈਠਾਂਗੇ, ਜੇ ਕੋਈ ਗੱਲਬਾਤ ਆਈ ਹੈ ਉਹ ਤੇ ਵਿਚਾਰ ਕਰ ਲਾਂਗੇ। ਲੋਕ ਆਉਣਗੇ, ਜਿਵੇਂ ਪੰਡਾਲ ਦੇ ਵਿੱਚ ਬੈਠਦੇ ਉਹ ਬਹਿ ਜਾਣਗੇ, ਕੋਈ ਵੱਖਰੀ ਤਾਂ ਗੱਲ ਨਹੀਂ। ਸਟੇਜ ਅਸੀਂ ਚਲਾ ਨਹੀਂ ਰਹੇ, ਇੱਥੋਂ ਕੀਰਤਨ ਚੱਲਦਾ ਹੈ, ਮਹਾਂਪੁਰਸ਼ ਆਉਂਦੇ ਨੇ, ਬੋਲਦੇ ਨੇ। ਸਟੇਜ ਇਸ ਕਰਕੇ ਨਹੀਂ ਗੱਲ, ਬਹੁਤ ਵੱਡੀ ਲਿਸਟ ਹੈ। ਤਾਂ ਉਹ ਡੱਲੇਵਾਲ ਸਾਹਿਬ ਨੇ ਮਨਾ ਕੀਤਾ ਵੀ ਯਾਰ ਰੋਜ਼ ਬਹੁਤ ਕੁਝ ਭਾਸ਼ਣ ਕਰ ਲਿਆ, ਤੁਸੀਂ ਮੀਟਿੰਗਾਂ ਪਿੰਡਾਂ 'ਚ ਕਰਵਾਓ, ਪਿੰਡਾਂ 'ਚ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਬਲਾਕਾਂ ਦੇ ਵਿੱਚ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਸਾਡੀ ਸਾਰੀ ਲੀਡਰਸ਼ਿਪ
ਨਹੀਂ, ਉੱਥੇ ਆਉਣੇ ਕਾਕਾ ਕੋਟੜਾ ਜੀ, ਉੱਥੇ ਲਿਆਂਦੀ ਜਾਵੇ ਗੱਲਬਾਤ। ਫਿਰ ਤੁਹਾਡੀ ਕੋਈ ਕਮੇਟੀ ਬਣੀ ਹੈ ਜਿਹੜੀ ਉਹਨਾਂ ਨਾਲ ਗੱਲਬਾਤ ਕਰੂਗੀ, ਜਾਂ ਸਿਰਫ ਸ਼ਬਦ ਕੀਰਤਨ ਸੁਣ ਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਵਫਦ ਹੋਵੇਗਾ ਵਾਪਸ ਚਲੇ ਜਾਵੇਗਾ?
ਨਹੀਂ। ਵੇਖੋ ਜਿਹੜਾ ਕੱਲ੍ਹ ਦਾ ਹੈ ਨਾ, ਮੈਨੂੰ ਲੱਗਦਾ ਕੱਲ੍ਹ ਨੂੰ ਸਾਡਾ ਲੀਡਰਸ਼ਿਪ ਕੋਈ ਇੱਥੇ ਹੋਣਾ ਹੀ ਨਹੀਂ, ਕਿਉਂਕਿ 10 ਜਨਵਰੀ ਦਾ ਅਸੀਂ ਪੂਰੇ ਭਾਰਤ 'ਚ ਪ੍ਰੋਗਰਾਮ ਦਿੱਤਾ ਹੋਇਆ। ਇਹਨਾਂ ਦੇ ਪੁਤਲੇ ਬਣਾ ਕੇ ਕੇਂਦਰ ਸਰਕਾਰ ਦੇ ਪੁਤਲੇ ਫੂਕਣੇ ਆ। ਉਹ ਪੁਤਲਿਆਂ ਦੇ ਵਿੱਚ ਸਾਰੀ ਲੀਡਰਸ਼ਿਪ ਗਈ ਵੀ ਆ, ਰਾਤ ਨੂੰ ਵੀ ਤਿਆਰੀ ਕਰਦੀ ਆ। ਤਾਂ ਮੈਨੂੰ ਲੱਗਦਾ ਵੀ ਸਾਡੇ 'ਚ ਨਹੀਂ ਉਹਨਾਂ ਦੇ ਆਇਆ ਜੀ ਆਇਆ ਹਾਜ਼ਰੀ ਲੱਗ ਜਾਣੀ ਹੈ। ਨਾ ਹੀ ਉਹਨਾਂ ਨੇ ਸਾਨੂੰ ਕੋਈ ਇਹੋ ਜਿਹਾ ਮੈਸੇਜ ਦਿੱਤਾ ਵੀ ਅਸੀਂ ਇੱਥੇ ਮੀਟਿੰਗ ਕਰਨੀ ਹੈ। ਜੇ ਉਹ ਕਹਿਣਗੇ ਤਾਂ ਉਹ ਤਾਂ ਮੀਟਿੰਗ ਬਾਅਦ 'ਚ ਵੀ ਰੱਖੀ ਜਾ ਸਕਦੀ ਹੈ, ਕੋਈ ਗੱਲ ਨਹੀਂ, ਬਾਅਦ 'ਚ ਰੱਖ।
ਤਾਂ ਜਿਹੜੇ ਸਰਕਾਰੀ ਅਧਿਕਾਰੀ ਆਉਂਦੇ ਨੇ ਲਗਾਤਾਰ, ADGP Jaskaran Singh ਆਉਂਦੇ ਨੇ, ਲਾਅ ਐਂਡ ਆਰਡਰ DGP ਆਉਂਦੇ ਨੇ, ਨਰਿੰਦਰ ਭਾਰਗਵ ਜੀ ਆਉਂਦੇ ਨੇ, ਨਾਨਕ ਸਿੰਘ ਜੀ ਆਉਂਦੇ ਨੇ, ਮੀਟਿੰਗ ਬਹੁਤ ਵਾਰ ਤੁਹਾਡੀ ਹੁੰਦੀ ਹੈ, ਘੰਟਾ ਘੰਟਾ 2-2 ਘੰਟੇ ਮੀਟਿੰਗ ਚੱਲਦੀ ਹੈ।
ਕਾਕਾ ਕੋਟੜਾ ਜੀ, ਕੋਈ ਸਿੱਟਾ ਨਹੀਂ ਨਿਕਲ ਰਿਹਾ, ਜਦ ਕੀ ਕੀ ਗੱਲਬਾਤ ਹੁੰਦੀ ਹੈ ਉਹ ਅੰਦਰ ਤੁਹਾਡੇ ਰਹਿ ਜਾਂਦੀ ਹੈ, ਬਾਹਰ ਤਾਂ ਸਿਰਫ ਦੋ ਸ਼ਬਦ ਬੋਲ ਕੇ ਚਲੇ ਜਾਂਦੇ ਕਿ ਕੱਲ ਨੂੰ ਕਰਾਂਗੇ ਗੱਲਬਾਤ, ਗੱਲਬਾਤ ਚੱਲ ਰਹੀ ਹੈ। ਕੀ ਗੱਲਬਾਤ ਹੁੰਦੀ ਹੈ?
ਦੇਖੋ ਨਾ, ਉਹ ਮੈਂ ਇੱਕ ਕਹਾਵਤ ਹੀ ਸੁਣਾਈ ਸੀ ਬਈ ਜਦੋਂ ਕਿਸੇ 'ਚ ਜਾ ਕੇ ਦੂਜੇ ਆਗੂ 'ਚ ਨਿਰਾਸ਼ਤਾ ਪੈਦਾ ਕਰਨੀ ਹੋਵੇ, ਤੁਸੀਂ ਚੱਲ ਜਾਓ ਕਿਸੇ ਦੇ ਘਰੇ ਚਾਹ ਪੀ ਆਓ, ਚਾਹ ਪੀਓ। ਜੇ ਉਹ ਬੰਦਾ ਕੁਛ ਗੱਲ ਵੀ ਕਰੇ ਵੀ ਆਪਾਂ ਯੂਨੀਅਨ ਦੀ ਗੱਲ ਕਰਕੇ ਯਾਰ ਬੜੇ ਚਿਰ ਤੋਂ ਮਿਲੇ ਆ, ਉਹਨੂੰ ਕਹੇ ਨਹੀਂ ਨਹੀਂ, ਅੱਜ ਮੈਂ ਤੇਰੇ ਘਰੇ ਆਇਆ, ਅੱਜ ਆਪਾਂ ਯੂਨੀਅਨ ਦੀ ਗੱਲ ਨਹੀਂ ਕਰਨੀ। ਹਕੀਕਤ ਆ ਉਹ ਹੁੰਦੀ ਆ ਵੀ ਨਹੀਂ ਕਰਦੀ, ਤਾਂ ਬਾਹਰ ਆ ਕੇ ਜਦੋਂ ਮੈਸੇਜ ਦਿੰਦਾ ਵੀ ਤੁਸੀਂ ਇੰਨਾ ਚਿਰ ਬੈਠੇ, ਤੁਹਾਡੀ ਕੋਈ ਗੱਲਬਾਤ ਹੋਈ? ਅਗਲਾ ਤਾਂ ਨਹੀਂ ਹੋਈ, ਭੇਜ ਦਿਓ ਜੀ, ਅੱਜ ਅਸੀਂ ਮਸ਼ੀਨ ਲਿਆਏ, ਤੁਹਾਡੇ ਬੰਦੇ ਜਾਣ ਨਹੀਂ ਦਿੰਦੇ। 1.5-2 ਘੰਟਾ ਬੈਠ ਕੇ ਉਹ ਜਿਹੜਾ ਸਮਾਂ ਲੱਗਦਾ ਨਾ, ਉਹ ਸਮਾਂ ਇਸ ਕਰਕੇ ਲੱਗਦਾ ਜਦੋਂ ਉਹ ਆ ਜਾਂਦੇ ਨੇ, ਕੋਈ ਅਸੀਂ ਉਹਨਾਂ ਨੂੰ ਸਾਦੇ ਤਾਂ ਹੈ ਨਹੀਂ, ਉਹ ਆਪਦੇ ਟਾਈਮ ਨਾਲ ਹੀ ਆਉਂਦੇ ਨੇ। ਜਦੋਂ ਥੱਲੇ ਇੱਧਰੋਂ ਅਸੀਂ ਭੇਜਦੇ ਹਾਂ ਵਲੰਟੀਅਰਾਂ ਨੂੰ, ਪੁੱਛਦੇ ਹਾਂ ਵੀ ਡੱਲੇਵਾਲ ਸਾਹਿਬ, ਉਹ ਕਹਿੰਦਾ ਵੀ ਹਜੇ ਸੁੱਤੇ ਪਏ ਨੇ, ਤਾਂ ਉਹਨਾਂ ਨੂੰ 2-2 ਘੰਟੇ ਕੱਲ੍ਹ ਵੀ ਇਸ ਗੱਲ ਤੇ ਲੱਗਿਆ, ਉਹਨਾਂ ਦੀ ਕੋਸ਼ਿਸ਼ ਵੀ ਅਸੀਂ ਮਿਲਣਾ ਹੈ, ਤਾਂ ਹਕੀਕਤ ਇਹੀ ਹੋਈ ਵੀ ਉਹ ਕਹਿੰਦੇ ਡੱਲੇਵਾਲ ਸਾਹਿਬ ਕਹਿੰਦੇ ਨਹੀਂ ਮਿਲਿਆ ਜਾਣਾ, ਤਾਂ ਫਿਰ ਵਾਪਸੀ ਮੁੜਨਾ ਪਿਆ। ਤੋ ਇਹ ਜੋ ਲੱਗਦਾ ਵੀ ਜਿਹੜਾ 1.5, 3, 4 ਘੰਟੇ ਗੱਲਾਂ ਰੋਜ਼ ਹੁੰਦੀਆਂ ਬੈਠੇ ਰਹਿੰਦੇ ਆ, ਅਸੀਂ ਵੀ ਅੰਦਰ ਇਹੀ ਕਹਿੰਦੇ ਆ ਵੀ ਯਾਰ ਕੋਈ ਜਾਂ ਤਾਂ ਗੱਲ ਲਿਆਓ, ਨਹੀਂ ਬਾਹਰ ਜਾ ਕੇ ਜਦੋਂ ਪੀਸੀ 'ਚ ਜਾਵਾਂਗੇ ਜਾਂ ਕੈਮਰੇ ਮੂਹਰੇ ਜਾਵਾਂਗੇ ਕੀ ਕਹਾਂਗੇ, ਤੇ ਯਾਰ ਤੁਹਾਡੀ ਗੱਲ ਹੀ ਨਹੀਂ ਹੋਈ। ਅਗਲਾ ਕਹਿੰਦਾ ਗੱਲ ਤਾਂ ਹੋਈ ਹੋਊ ਯਾਰ, ਇਹ ਕਿਵੇਂ ਨਾ ਹੋਵੇ, ਕੋਈ ਗੱਲ ਹੀ ਹੋਈ ਹੋਵੇ। ਤਾਂ ਉਹ ਜਿਹੜੀ ਮੈਨੂੰ ਲੱਗਦਾ ਵੀ ਗੱਲ ਇਹਨਾਂ ਕੋਲੇ ਕੁਛ ਨਹੀਂ, ਪੰਜਾਬ ਵਾਲਿਆਂ ਕੋਲੇ ਸਿਰਫ ਇੱਥੋਂ ਤੱਕ ਸੀਮਤ ਹੈ। ਬੀਜੇਪੀ ਵਾਲੇ ਇਹਨਾਂ ਤੋਂ ਬਹੁਤ ਤਿੱਖੇ ਨੇ। ਅੱਜ ਉਹ ਚਰਚਾ ਤੁਸੀਂ ਪਤਾ ਨਹੀਂ ਕਿ ਉਹ ਮੋਗੇ ਵਾਲੀ ਗੱਲ ਕਰਕੇ ਉਹ ਛੋਟੀ ਕਰਤੀ ਬੀਜੇਪੀ ਵਾਲੀ ਗੱਲ, ਜਿਹੜੀ ਅਕਾਲ ਤਖਤ ਜਥੇਦਾਰ ਨੂੰ ਉਹਨਾਂ ਨੇ ਸਿੰਘ ਸਾਹਿਬਾਨ ਨੂੰ ਚਿੱਠੀ ਲਿਖੀ ਆ ਬੀਜੇਪੀ ਵਾਲਿਆਂ ਨੇ, ਆਪਣੀ ਲੀਡਰਸ਼ਿਪ ਨੇ, ਪੰਜਾਬ ਵਾਲਿਆਂ ਨੇ। ਉਹ ਤੇ ਸੋਚਣਾ ਚਾਹੀਦਾ ਸੀਗਾ ਵੀ ਉਹਨਾਂ ਦੀ ਸੋਚਣ ਚਿੱਠੀ ਲਿਖਣੀ ਚਾਹੀਦੀ ਪ੍ਰਧਾਨ ਮੰਤਰੀ ਨੂੰ, ਅਮਿਤ ਸ਼ਾਹ ਨੂੰ, ਕਿ ਤੇਰੇ ਦੇਸ਼ ਦੇ ਕਿਸਾਨ ਸੜਕਾਂ ਤੇ ਬੈਠੇ ਮਰ ਰਹੇ ਆ। ਤਾਂ ਚਿੱਠੀ ਲਿਖਤੀ ਅਕਾਲ ਤਖਤ ਦੇ ਜਥੇਦਾਰ ਨੂੰ ਸਭ ਨੂੰ। ਕਿਉਂ ਲਿਖੀ? ਕਿ ਇਸ ਘੋਲ ਨੂੰ ਪੰਜਾਬ ਨਾਲ ਸੀਮਿਤ ਕਰਕੇ, ਛੋਟਾ ਕਰਕੇ, ਬਈ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਡੱਲੇਵਾਲ ਸਾਹਿਬ ਨੂੰ, ਅਸੀਂ ਕਹਿੰਦੇ ਹੋ ਜਾਈਏ ਵੀ ਦੇਖੋ ਪੰਜਾਬ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਸੀ, ਇਹਨੇ ਤਾਂ ਕੀ ਮੰਨਣਾ ਸੀ। ਅਸੀਂ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ, ਸਾਡੀ ਉਹ 'ਤੇ ਵੀ ਗੌਰ ਨਹੀਂ ਕੀਤੀ, ਅਸੀਂ ਤਾਂ ਪਹਿਲਾਂ ਹੀ ਕੀਤਾ ਸੀ। ਬੀਜੇਪੀ ਇਸ ਚੱਕਰ ਦੇ ਵਿੱਚੋਂ ਬਚਣਾ ਚਾਹੁੰਦੀ ਹੈ, ਅਸਲ ਲੜਾਈ ਕੇਂਦਰ ਨਾਲ ਹੈ।
ਤਾਂ ਕਾਕਾ ਕੋਟੜਾ ਨੇ ਕੱਲ ਦੇ ਸੰਯੁਕਤ ਮੋਰਚੇ ਦੇ ਜਿਹੜੇ ਆਗੂ ਇੱਥੇ ਆਉਣੇ ਨੇ ਗੱਲਬਾਤ ਕਰਨ ਲਈ, ਜਿਹੜਾ ਇੱਕ ਵਫਦ ਆਉਣਾ, ਉਹਦੇ ਬਾਰੇ ਸਪਸ਼ਟ ਕਰ ਦਿੱਤਾ ਕਿ ਗੱਲਬਾਤ ਕਿਸ ਨਾਲ ਹੋਵੇਗੀ, ਜਦਕਿ ਕੱਲ ਨੂੰ ਕਿਸਾਨਾਂ ਦਾ ਪ੍ਰੋਗਰਾਮ ਪਿੰਡ ਪਿੰਡ ਪੁਤਲੇ ਸਾੜਨ ਦਾ ਹੈ। ਤਾਂ ਤੁਸੀਂ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ, ਅਸੀਂ ਖਨੌਰੀ ਬਾਰਡਰ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।